ਆਓ ਕੁਝ ਅੱਜ ਦੀਆਂ ਵਿਸ਼ੇਸ਼ ਵੱਡੀਆਂ ਖਬਰਾਂ ਤੇ ਕੁਇਕਲੀ ਝਾਤ ਮਾਰੀਏ। ਉਸ ਤੋਂ ਬਾਅਦ ਤੁਹਾਡਾ ਕੋਈ ਸਵਾਲ, ਕੁਐਸਚਨ, ਇਨਪੁਟ ਹੋਵੇ ਤੇ ਤੁਸੀਂ ਬਰੀਫਲੀ ਸਟੂਡੀਓ ਦੀ ਲਾਈਨ ਤੇ ਨੌਂ ਜ਼ੀਰੋ ਪੰਜ ਛੇ ਜ਼ੀਰੋ ਇੱਕ ਤਿੰਨ ਪੰਜਾ ਤੇ ਕਾਲ ਕਰ ਸਕਦੇ ਹੋ। ਤੁਹਾਡਾ ਸਾਰਿਆਂ ਦਾ ਮੈਨੂੰ ਜੁਆਇਨ ਕਰਨ ਲਈ ਬਹੁਤ ਬਹੁਤ ਧੰਨਵਾਦ। Welcome, ਖੁਸ਼ਾਮਦੀਦ। ਆਓ ਖਬਰਾਂ ਤੇ ਕੁਇਕਲੀ ਝਾਤ ਮਾਰਦੇ ਹਾਂ ਜੀ। ਸਭ ਤੋਂ ਪਹਿਲਾਂ ਅੱਜ ਦੀ ਖਬਰ, ਸਟੈਟ ਕੈਨੇਡਾ ਅੱਜ ਅਪ੍ਰੈਲ ਮਹੀਨੇ ਦੀ ਆਪਣੀ ਲੇਬਰ ਫੋਰਸ ਸਰਵੇ ਦੀ ਰਿਪੋਰਟ ਅੱਜ ਮਾਰਨਿੰਗ ਤੇ ਦੇਵੇਗਾ। ਕੈਨੇਡਾ ਲੇਬਰ ਫੋਰਸ ਮਾਰਕੀਟ ਜਿਹੜੀ ਆ ਵੱਡੇ ਪੱਧਰ ਤੇ ਜਿਹੜੀ ਆ ਕੂਲਡ ਹੋਈ ਸੀ ਪਿਛਲੇ ਸਮੇਂ ਦੌਰਾਨ, ਹਾਈ ਇੰਟਰਸਟ ਰੇਟ ਕਰਕੇ ਜੌਬਸ ਕਾਫੀ ਘਟੀਆਂ ਸਨ। ਸੋ ਅਨਇੰਪਲੋਇਮੈਂਟ ਰੇਟ ਸਾਡਾ ਜਿਹੜਾ ਆ ਪਿਛਲੇ ਮਹੀਨੇ ਛੇ ਪੁਆਇੰਟ ਇੱਕ ਪਰਸੈਂਟ ਸੀਗਾ ਮਾਰਚ ਮਹੀਨੇ ਦੇ ਵਿੱਚ। ਸੋ ਅਪ੍ਰੈਲ ਮਹੀਨੇ ਦੀ ਰਿਪੋਰਟ ਅੱਜ ਆਉਣੀ ਆ ਤੇ ਆਰਬੀਸੀ ਜਿਹੜਾ ਆ ਉਹ ਕਹਿੰਦਾ ਕਿ ਕੈਨੇਡਾ ਅਪਰੋਕਸੀਮੇਟਲੀ ਪੰਦਰਾਂ ਹਜ਼ਾਰ ਜੌਬਸ ਜਿਹੜੀਆਂ ਐਡ ਕਰੇਗਾ ਆਪਣੇ ਅਨਇੰਪਲੋਇਮੈਂਟ ਰੇਟ ਦੇ ਵਿੱਚ। ਪੰਦਰਾਂ ਹਜ਼ਾਰ ਜੌਬ ਕੋਈ ਬਹੁਤ ਅਹਿਮੀਅਤ ਕੈਨੇਡਾ ਨੂੰ ਨਹੀਂ ਰੱਖਦੀਆਂ। ਸੋ ਇਹਦੇ ਵਿੱਚ Bank of Canada next month ਜਿਹੜਾ ਜੂਨ ਮਹੀਨੇ ਚ ਇੰਟਰਸਟ ਦਾ ਡਿਸੀਜਨ ਲੈਣਾ, ਇਹ ਜੋਬ ਜਿਹੜੀ ਮਾਰਕੀਟ ਆ ਇਸ ਨੂੰ ਜਿਹੜਾ ਰੱਖੇਗਾ। ਸੋ ਬਹੁਤ ਮਾਹਿਰਾਂ ਦਾ ਮੰਨਣਾ ਹੈ ਕਿ ਸਾਡੇ ਜੌਬ ਜਿਹੜੇ ਆ ਉਹਦੇ ਵਿੱਚ ਬਹੁਤ ਹੀ ਚੇਂਜਸ ਆਉਣ ਦੀ ਸੰਭਾਵਨਾ ਨਹੀਂ ਹੈਗੀ। ਸਾਡੀ ਅਨਇੰਪਲੋਇਮੈਂਟ ਰੇਟ ਲਗਭਗ ਇੱਥੇ ਇੱਕ ਜਿਹਾ ਰਹੇਗਾ, ਥੋੜਾ ਬਹੁਤਾ ਇੱਕ ਅੱਧੇ ਪੁਆਇੰਟ ਦਾ ਫਰਕ ਪੈ ਸਕਦਾ ਹੈ, ਬਹੁਤ ਹੀ ਵੱਡੇ ਕੋਈ ਚਾਂਸ ਨਹੀਂ ਆ ਕਿ ਸਾਡੇ ਜੌਬ ਨੰਬਰ ਜਿਹੜੇ ਆ ਉਹ ਘਟਣਗੇ। ਸੋ ਇਹ ਇੱਕ ਚੰਗੀ ਇੰਟਰਸਟ ਰੇਟ ਨੂੰ ਗਿਰਾਵਟ ਦੇਣ ਦੇ ਵਿੱਚ, ਕੱਟ ਲਾਉਣ ਦੇ ਵਿੱਚ ਇਹ ਚੰਗੀ ਪਹਿਲਕਦਮੀ ਹੋ ਸਕਦੀ ਹੈ ਕਿ ਜੌਬ ਸੈਕਟਰ ਵੀ ਸਾਡਾ ਵੀਕ ਹੈ, ਕਿਉਂਕਿ ਬੈਂਕ ਆਫ ਕੈਨੇਡਾ ਚਾਹੁੰਦਾ ਹੀ ਇਹੋ ਵੀ ਸਾਰਾ ਕੁਝ ਠੰਡਾ ਪੈ ਜਾਵੇ ਤੇ ਸਾਡਾ ਇਨਫਲੇਸ਼ਨ ਦਾ ਜਿਹੜਾ ਡਾਟਾ ਆ ਉਹ ਮਹਿੰਗਾਈ ਦਾ ਜਿਹੜਾ ਪੂਰਾ ਹੋ ਜਾਵੇ। ਸੋ ਆਉਣ ਵਾਲੇ ਦਿਨਾਂ 'ਚ ਇਹਦੀ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਪਰ ਵਰਲਡ ਦੇ ਇੱਕ ਵੱਡੇ ਕੰਟਰੀ ਦੀ ਖਬਰ ਮੈਂ ਸਾਂਝੀ ਕਰਦਾ, ਬਾਕੀ ਫਿਰ ਮੈਂ ਬਾਕੀ ਖਬਰਾਂ ਵਰਲਡ ਦੀਆਂ ਵੱਖਰੀਆਂ ਸਾਂਝੇ ਕਰਾਂਗਾ। ਬੈਂਕ ਆਫ ਇੰਗਲੈਂਡ ਨੇ ਅੱਜ ਅਨਾਉਂਸਮੈਂਟ ਕਰ ਦਿੱਤੀ ਆ ਕਿ ਪੋਸੀਬਲੀ ਹੈ ਕਿ ਜੂਨ ਮਹੀਨੇ 'ਚ ਉਹ ਆਪਣਾ ਇੰਟਰਸਟ ਰੇਟ ਜਿਹੜਾ ਆ ਕੱਟ ਪਹਿਲਾਂ ਸ਼ੁਰੂ ਕਰਨਗੇ, ਕਿਉਂਕਿ ਉਹ ਕਹਿੰਦੇ ਕਿ ਸਾਡਾ ਜਿਹੜਾ ਟਾਰਗੇਟ ਮਹਿੰਗਾਈ ਦਰ ਹੈ, ਇਨਫਲੇਸ਼ਨ ਰੇਟ ਜਿਹੜਾ ਆ ਉਹ ਕਾਫੀ ਘਟ ਗਿਆ ਹੈ। ਟਾਰਗੇਟ ਜਿਹੜਾ ਰੇਟ ਸੀ ਉਧਰੋਂ ਵੀ ਮਹਿੰਗਾਈ ਜਿਹੜੀ ਆ ਉਹ ਘਟ ਗਈ ਆ। ਸੋ ਬੈਂਕ ਆਫ ਇੰਗਲੈਂਡ ਦਾ ਇਹ ਡਿਸੀਜਨ ਜਿਹੜਾ ਉਹ ਵਰਲਡ ਦੇ ਜਿਹੜੇ ਕੁਝ ਡਿਵੈਲਪ ਕੰਟਰੀਆਂ ਦੇ ਵਿੱਚ ਚੰਗਾ ਇੰਪੈਕਟ ਪਾਏਗਾ। ਆਓ ਆਪਾਂ ਹੁਣ ਅਗਲੀ ਖਬਰ ਵੱਲ ਵਧਦੇ ਹਾਂ। ਅੱਜ ਦੀ ਵਿਸ਼ੇਸ਼ ਵੱਡੀ ਖਬਰ ਜਿਹੜੀ ਸਾਰੇ ਕੈਨੇਡਾ ਵਾਸਤੇ ਅਹਿਮੀਅਤ ਰੱਖਦੀ ਹੈ ਉਹ ਹੈ ਕੈਨੇਡਾ ਦੇ federal immigration minister Mister Mark Miller Montreal ਦੇ ਵਿੱਚ ਅੱਜ ਆਪਣੇ ਜਿਹੜੇ ਹਮ ਰੁਤਬਾ ਮਿਨਿਸਟਰਸ ਨੇ, ਕਾਊਂਟਰਪਾਰਟਸ ਅੰਗਰੇਜ਼ੀ ਚ ਕਹਿੰਦੇ ਆ, ਜਿਹੜੇ ਕਿ ਪ੍ਰੋਵਿੰਸ਼ੀਅਲ ਤੇ ਟੈਰੀਟਰੀ ਰੈਜ਼ੀਡੈਂਟ ਹੈਗੇ ਨੇ, ਉਹਨਾਂ ਦੇ ਮਿਨਿਸਟਰਾਂ ਦੇ ਨਾਲ ਅੱਜ ਉਹ ਮੁਲਾਕਾਤ ਕਰਨਗੇ ਕਿ Temporary ਵੀਜ਼ਾ ਨੂੰ ਆਪਾਂ ਕੱਟ ਕਿੱਦਾਂ ਕਰਨਾ ਹੈ। ਸੋ ਇਹ ਤੇ ਸਲਾਹ ਮਸ਼ਵਰਾ ਕੀਤਾ ਜਾਊਗਾ ਕਿ ਕੈਨੇਡਾ ਦੀ ਜਿਹੜੀ ਇਸ ਵਕਤ ਟੋਟਲ ਪਾਪੂਲੇਸ਼ਨ ਦੇ ਵਿੱਚ ਵੀਹ ਸੌ ਤੇਈ ਦਾ ਜਿਹੜਾ ਡਾਟਾ ਦੱਸਦਾ ਹੈ, ਅਜੇ ਚੌਵੀ ਦਾ ਤਾਂ ਨਹੀਂ, ਕਿ ਜਿੰਨੀ ਟੋਟਲ ਪਾਪੂਲੇਸ਼ਨ ਸੀ ਉਹ ਤੋਂ ਛੇ ਪੁਆਇੰਟ ਦੋ ਪਰਸੈਂਟ ਪਾਪੂਲੇਸ਼ਨ ਕੈਨੇਡਾ ਦੇ ਵਿੱਚ Temporary ਵੀਜ਼ੇ ਤੌਰ ਦੇ ਵਿੱਚ ਆਈ, ਜਿਹਦੇ ਵਿੱਚ ਸਟੂਡੈਂਟ ਵੀਜ਼ਾ ਵੀ ਆ, ਜਿਹਦੇ ਵਿੱਚ ਆਪਣਾ ਜਿਹੜੇ ਵਿਜ਼ਟਰ ਵੀਜ਼ੇ ਵਾਲੇ ਲੋਕ ਨੇ ਤੇ ਇਹਦੇ ਵਿੱਚ ਰਿਫਿਊਜੀ ਲੋਕ ਵੀ ਨੇ। ਸੋ ਕੈਨੇਡਾ ਚਾਹੁੰਦਾ ਆ ਕਿ ਅਗਲੇ ਸਾਲਾਂ ਦੇ ਵਿੱਚ ਨੈਕਸਟ ਥ੍ਰੀ ਈਅਰ ਦੇ ਵਿੱਚ ਛੇ ਪੁਆਇੰਟ ਦੋ ਤੋਂ ਘਟਾ ਕੇ ਇਸ ਨੂੰ ਪੰਜ ਪਰਸੈਂਟ ਕੀਤਾ ਜਾਵੇ ਟੋਟਲ ਪਾਪੂਲੇਸ਼ਨ ਦਾ। ਵੈਸੇ ਤੁਹਾਨੂੰ ਦੱਸ ਦਈਏ ਕਿ ਡਾਟਾ ਇਹਨਾਂ ਦੇ ਛੇ ਪੁਆਇੰਟ ਦੋ ਪਰਸੈਂਟ ਆ, ਪਰ ਇਹ ਐਕਚੁਅਲੀ ਸੱਤ ਤੋਂ ਅੱਠ ਪਰਸੈਂਟ ਤੱਕ ਆ ਜਿਹੜੇ ਉੱਦਾਂ ਜਿਹੜੇ ਮਾਹਰ ਦੱਸਦੇ ਨੇ। ਸੋ ਕੈਨੇਡਾ ਦਾ ਇਸ ਵਕਤ ਜਿਹੜਾ ਇਮੀਗ੍ਰੇਸ਼ਨ ਦਾ ਇੰਪੈਕਟ ਆ ਉਹ ਕਾਫੀ ਨੁਕਸਾਨ ਕਰ ਰਿਹਾ ਕੈਨੇਡਾ ਦੀ ਲੇਬਰ ਫੋਰਸ ਹੋਰ ਦਾ। ਸੋ ਇਸ ਨੂੰ ਲੈ ਕੇ ਮਾਰਕ ਮਿਲਰ ਜਿਹੜੇ ਆ ਉਹ ਅੱਜ ਗੱਲਬਾਤ ਕਰਨਗੇ। ਕੁਬੈਕ ਜਿਹੜਾ ਜਿਹੜੇ ਸੂਬੇ ਦੇ ਵਿੱਚ ਇਹਦੀ ਮੀਟਿੰਗ ਹੋ ਰਹੀ ਆ, ਉਹਨਾਂ ਨੇ ਅੱਗੇ ਹੀ ਸਰਕਾਰ ਨੂੰ ਕਈ ਵਾਰੀ ਸਲੈਮ ਕੀਤਾ ਇਸ ਮਾਮਲੇ ਦੇ ਵਿੱਚ ਕਿ ਰਿਫਿਊਜੀਆਂ ਨੂੰ ਕਿਤੇ ਹੋਰ ਥਾਂ ਲਿਆਓ, ਇਹਨਾਂ ਨੂੰ ਬੰਦ ਕਰੋ ਔਰ ਤੁਹਾਡੀ ਇਮੀਗ੍ਰੇਸ਼ਨ ਪਾਲਿਸੀ ਦੇ ਅਸੀਂ ਖਿਲਾਫ ਹਾਂ। ਸੋ ਸਰਕਾਰ ਜਿਹੜੇ ਅਸਾਈਲਮ ਸੀਕਰ ਪ੍ਰੋਸੈਸ ਨੇ ਉਸ ਨੂੰ ਵੀ ਵੱਡੇ ਪੱਧਰ ਤੇ ਜਿਹੜਾ ਫਾਸਟ ਕਰਨ ਜਾ ਰਹੀ ਹੈ ਕਿ ਉਹਨਾਂ ਦੇ ਫੈਸਲੇ ਛੇਤੀ ਹੋਣ। ਉਹਦੇ ਵਾਸਤੇ ਸਰਕਾਰ ਨੇ ਰੀਸੈਂਟਲੀ ਆਪਣੇ ਬਜਟ ਦੇ ਵਿੱਚ ਮਿਲੀਅਨਸ ਡਾਲਰ ਜਿਹੜਾ ਉਹ ਰੱਖਿਆ। ਸੋ Temporary ਵੀਜ਼ੇ ਨੂੰ ਘਟਾਉਣ ਵਾਸਤੇ ਅੱਜ ਦੀ ਜਿਹੜੀ ਮੀਟਿੰਗ ਆ ਉਹ ਇਹ ਵੀ ਦਰਸਾਉਂਦੀ ਆ ਕਿ ਵੀਹ ਸੌ ਅਠਾਰਾਂ ਦੇ ਵਿੱਚ ਜਿਹੜੇ Temporary ਵੀਜ਼ੇ ਤੇ ਲੋਕ ਕੈਨੇਡਾ 'ਚ ਪਹੁੰਚੇ ਸੀਗੇ ਉਹ ਤਿੰਨ ਲੱਖ ਸੈਂਤੀ ਹਜ਼ਾਰ ਚਾਰ ਸੌ ਸੱਠ ਸੀਗੇ। Temporary visa holder Canada ਦੇ ਵਿੱਚ ਸਿਰਫ ਤਿੰਨ ਲੱਖ ਸੈਂਤੀ ਹਜ਼ਾਰ ਲੋਕ ਸੀਗੇ, ਜਿਹੜੇ ਕਿ ਵੀਹ ਸੌ ਬਾਈ ਦੇ ਵਿੱਚ ਵੱਧ ਕੇ ਡਬਲ ਹੋ ਗਏ, ਛੇ ਲੱਖ ਪੰਜ ਹਜ਼ਾਰ ਅੱਠ ਸੌ ਇਕਵੰਜਾ ਇਹ ਡਾਟਾ ਜਿਹੜਾ ਸ਼ੋਅ ਕਰਦਾ ਹੈ। ਸੋ ਸਰਕਾਰ ਇਸ ਤੇ ਵੱਡੇ ਫੈਸਲੇ ਲੈਣ ਜਾ ਰਹੀ ਹੈ। ਇਹ ਅੱਜ ਫੈਸਲੇ ਜਿਹੜੇ ਹੋਣਗੇ ਅਸੀਂ ਤੁਹਾਨੂੰ ਆਪਣੇ ਸੋਸ਼ਲ ਮੀਡੀਆ ਹੈਂਡਲਸ ਰਾਹੀਂ ਜਾਂ ਫਿਰ ਮੰਡੇ ਰੇਡੀਓ ਤੇ ਸਾਂਝਾ ਕਰਾਂਗੇ ਕਿ ਸਰਕਾਰ ਜਿੰਨੇ ਵੀ ਮਿਨਿਸਟਰਸ ਨੇ ਸਾਰੇ ਸੂਬੇ ਨੇ ਉਹ ਕੀ ਇਕਮਤ ਨੇ ਸਰਕਾਰ ਦੇ ਇਸ ਫੈਸਲੇ ਤੇ। ਸਰਕਾਰ ਦੀ ਜਾਗ ਖੁੱਲੀ ਇਸ ਮਾਮਲੇ 'ਚ ਲੈ ਕੇ ਕਾਫੀ ਲੇਟ ਸੁੱਧ ਗਿਆ, ਕਿਉਂਕਿ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਸਰਕਾਰ ਦਾ ਇਮੀਗ੍ਰੇਸ਼ਨ ਫਾਲਟੀ ਇਮੀਗ੍ਰੇਸ਼ਨ ਸਿਸਟਮ ਨੂੰ ਲੈ ਕੇ ਵਿਰੋਧ ਹੋਣਾ ਸ਼ੁਰੂ ਹੋ ਗਿਆ ਸੀਗਾ। ਕੁਝ ਹੋਰ ਮਾਹਰਾਂ ਦੇ ਨਾਲ ਰਿਲੇਟਡ ਬਿਆਨ ਨੇ, ਪਰ ਮੇਰੇ ਕੋਲ ਇੰਨਾ ਟਾਈਮ ਨਹੀਂ ਆ ਕਿ ਉਹਨਾਂ ਮਾਹਰਾਂ ਦੇ ਵੀ ਬਿਆਨ ਦੇ ਸਕੀਏ। ਆਪਾਂ ਅਗਲੀ ਖਬਰ ਵੱਲ ਵਧਦੇ ਹਾਂ ਜੀ। ਅਗਲੀ ਖਬਰ ਇਸ ਵਕਤ ਜਿਹੜੀ ਅਹਿਮੀਅਤ ਰੱਖਦੀ ਆ, ਇੱਕ ਤੇ ਖਬਰ ਇਹ ਹੈ ਕਿ ਹੋਂਡਾ ਆਪਣਾ ਪਲਾਂਟ ਜਿਹੜਾ ਆ ਅੰਟਾਰੀਓ ਚ ਲਾਉਣ ਜਾ ਰਿਹਾ ਹੈ। ਇਹ ਅਗਲੇ ਹਫਤੇ ਕਹਿੰਦੇ ਇੱਕ ਵੱਡੀ ਇਸ ਦੀ ਅਨਾਉਂਸਮੈਂਟ ਹੋ ਸਕਦੀ ਹੈ। ਗਲੋਬਲ ਆਟੋਮੇਕਰ ਹੋਂਡਾ ਜਿਹੜਾ ਆ new battery manufacturing plant facility ਜਿਹੜੀ ਆ ਨਿਆਗਰਾ ਰੀਜਨ ਦੇ ਵਿੱਚ ਜਿਹੜਾ ਉਹ ਸ਼ੁਰੂ ਕਰਨ ਜਾ ਰਿਹਾ। ਸੋ ਨਿਆਗਰਾ ਰੀਜਨ ਵਾਸਤੇ ਚੰਗੀ ਖਬਰ ਹੈ, ਅੰਟਾਰੀਓ ਲਈ ਅੱਛੀ ਖਬਰ ਹੈ। ਨਿਆਗਰਾ ਰੀਜਨ ਦੇ ਵਿੱਚ ਹੋਂਡਾ ਜਿਹੜਾ ਆਟੋਮੇਕਰ ਆ ਉਹ ਜਿਹੜਾ ਈਵੀ ਮੈਨੂਫੈਕਚਰਿੰਗ ਪਲਾਂਟ ਜਿਹੜਾ ਉਸ ਨੂੰ ਅਨਾਉਂਸ ਕਰੇਗਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਨੂੰ ਆਪਣੇ ਮੀਡੀਆ ਪਲੇਟਫਾਰਮ ਰਾਹੀਂ ਜਿਹੜੇ ਉਹ ਦਿੰਦੇ ਰਵਾਂਗੇ ਜੀ।
ਹੁਣ ਗੱਲ ਕਰਦੇ ਹਾਂ ਕੰਜ਼ਰਵੇਟਿਵ ਦੀ ਨੋਮੀਨੇਸ਼ਨ ਬਾਰੇ। ਇੱਕ ਹਾਈ ਪ੍ਰੋਫਾਈਲ ਕੈਂਡੀਡੇਟ ਨੇ ਕੰਜ਼ਰਵੇਟਿਵ ਨੋਮੀਨੇਸ਼ਨ ਦੇ ਉੱਪਰ ਸਵਾਲ ਖੜੇ ਕੀਤੇ ਨੇ, ਸਿੱਧੇ ਐਲੀਗੇਸ਼ਨ ਲਾਏ ਨੇ ਕਰਪਸ਼ਨ ਦੇ। ਦੱਸ ਦਈਏ ਕਿ ਅਰੋੜਾ ਓਕ ਰਿਜ ਰਿਚਮੰਡ ਹਿੱਲ ਦੀ ਕੈਂਡੀਡੇਟ ਸੀ ਔਰ ਕੈਂਡੀਡੇਟ ਕੋਈ ਆਮ ਨਹੀਂ ਸੀਗੀ, ਨੈਸ਼ਨਲ ਪੋਸਟ ਦੀ ਕਾਲਮਿਸਟ ਸੀਗੀ, ਜਿਸ ਨੇ ਲਾਂਚ ਕੀਤਾ ਆਪਣੇ ਆਪ ਨੂੰ ਕਿ ਮੈਂ ਉੱਥੋਂ ਐਮਪੀ ਬਣਨਾ ਹੈ, ਤੇ ਉਹਨੇ ਨੋਮੀਨੇਸ਼ਨ ਦੌੜ ਸ਼ਾਮਲ ਹੋ ਗਈ। ਬੀਬੀ ਦਾ ਨਾਮ ਹੈਗਾ ਸਬਰੀਨਾ ਮੇਡਕਸ ਮੇਡਕਸ ਸਬਰੀਨਾ ਮੇਡਕਸ। ਉਸ ਨੇ ਕਿਹਾ ਕਿ ਮੈਂ ਸਾਰਾ ਕੁਝ ਇੱਥੇ ਪਾਇਆ ਕੰਪੇਨ ਦੇ ਵਿੱਚ, ਔਰ ਉਹਨੇ ਦੇਖਿਆ ਉਹਨੇ ਆਪਣੀ ਕੰਪੇਨ ਸਸਪੈਂਡ ਕਰ ਦਿੱਤੀ ਹੈ। ਉਹ ਕਹਿੰਦੀ ਹੈ ਕਿ ਮੈਂ ਦੌੜ ਚੋਂ ਬਾਹਰ ਹੁੰਨੀ ਆ। ਉਹਨੇ ਇਸ ਫਾਰਮਰ ਕਾਲਮਿਸਟ ਨੇ, ਜਿਹੜੀ ਕਿ ਨੈਸ਼ਨਲ ਪੋਸਟ ਦੀ ਕਾਲਮਿਸਟ ਆ ਸਬਰੀਨਾ, ਉਹਨੇ ਕਿਹਾ ਹੈ ਕਿ she lost faith in the integrity of local nomination race and accused the Conservative Party of failing to take action against highly unethically and potentially illegal efforts. ਇਹ ਉਹਨੇ ਐਲੀਗੇਸ਼ਨ ਲਾਇਆ, ਤੁਹਾਨੂੰ ਉਦਾਂ ਹੀ ਪੜ੍ਹ ਕੇ ਸੁਣਾ ਦਿੱਤੇ ਆਪਾਂ। ਸੋ ਇਸ ਤੇ ਹੁਣ ਸਵਾਲ ਖੜੇ ਹੁੰਦੇ ਆ ਕਿ ਜਿਹੜੀ ਬਾਕੀ ਨੋਮੀਨੇਸ਼ਨ ਆ, ਪ੍ਰੋਸੈਸ ਆ, ਕੀ ਉਹ ਫੇਰ ਹੋ ਰਹੀਆਂ ਨੇ? ਇਹ ਇਹਦੇ ਤੇ ਆਪਾਂ ਖਬਰਾਂ ਤੋਂ ਬਾਅਦ ਥੋੜੀ ਟਿੱਪਣੀ ਹੋਰ ਦੇਵਾਂਗੇ, ਪਰ ਹਾਲ ਦੀ ਘੜੀ ਖਬਰਾਂ ਦਾ ਟਾਈਮ ਆ, ਇਹਦੇ ਤੇ ਆਪਾਂ ਜਿਹੜਾ ਵਿਚਾਰ ਚਰਚਾ ਕਰਦੇ ਹਾਂ। ਕੱਲ ਪੁਲਿਸ ਨੂੰ ਏਅਰਪੋਰਟ ਦੇ ਉੱਪਰ ਜਿਹੜੀ ਖਬਰੀ ਚਰਚਾ ਰਹੀ ਆ, ਸੱਤੀ ਸਾਲਾ ਅਰਚਿਤ ਗਰੋਵਰ, ਜਿਹੜਾ ਕਿ ਹਾਈ ਪ੍ਰੋਫਾਈਲ ਸੋਨੇ ਦੀ ਚੋਰੀ ਹੋਈ ਸੀ ਵੀਹ ਮਿਲੀਅਨ ਦੀ ਟੋਰਾਂਟੋ ਏਅਰਪੋਰਟ ਦੇ ਵਿੱਚੋਂ, ਉਹ ਕਹਿੰਦੇ ਕਿ ਇੰਡੀਆ ਤੋਂ ਵਾਪਸ ਆ ਰਿਹਾ ਸੀਗਾ ਤੇ ਉੱਥੇ ਉਹਨਾਂ ਨੇ ਚੱਕ ਲਿਆ, ਉਸ ਨੂੰ ਫੜ ਲਿਆ। ਦੱਸ ਦਈਏ ਕਿ ਅਜੇ ਵੀ ਤਿੰਨ ਜਿਹੜੇ ਬੰਦੇ ਆ ਉਹ ਇਸ ਵਕਤ ਪੁਲਿਸ ਲਈ ਜਿਹੜੇ ਲੋੜੀਂਦੇ ਨੇ। ਔਰ ਇਹ ਵੀ ਦੱਸ ਦਈਏ ਕਿ ਜਿਹੜੇ ਫੜ ਲਏ ਸੀਗੇ ਉਹ ਫੜਨ ਤੋਂ ਬਾਅਦ ਜ਼ਮਾਨਤ ਕਰਕੇ ਅਗਲੇ ਦਿਨ ਅਗਲੇ ਜਿੰਮ ਮਾਰ ਰਹੇ ਸੀਗੇ। ਉਹਨਾਂ ਦੀਆਂ ਵੀਡੀਓਜ਼ ਤੁਸਾਂ ਜਿਹੜੀਆਂ ਉਹ ਨੋਟ ਕੀਤੀਆਂ ਨੇ। ਇਹ ਕੈਨੇਡਾ ਦਾ ਜਿਹੜਾ ਬੇਲ ਸਿਸਟਮ ਆ, ਇਹਦੇ ਤੇ ਵਿਚਾਰ ਚਰਚਾ ਕਿਤੇ ਆਪਾਂ ਫਿਰ ਜਿਹੜੀ ਉਹ ਕਰ ਲਵਾਂਗੇ। ਔਰ ਬ੍ਰਿਟਿਸ਼ ਕੋਲੰਬੀਆ ਨੇ ਕਿਹਾ ਹੈ ਕਿ ਉਹਨਾਂ ਦਾ ਸੂਬਾ ਜਿਹੜਾ ਆ ਉਹਦੇ ਵਿੱਚ ਜਿਹੜੇ ਕ੍ਰਾਈਮ ਹੁੰਦੇ ਆ, ਪੰਜਾਹ ਪਰਸੈਂਟ ਕ੍ਰਾਈਮ ਜਿਹੜੇ ਆ ਉਹ ਗੈਂਗਲੈਂਡਸ ਨੇ ਜਿਹੜੇ ਆ ਉਹ ਗੈਂਗਲੈਂਡ ਰਾਹੀਂ ਹੁੰਦੇ ਆ, ਸਿਰਫ ਗੈਂਗਵਾਰ ਦੇ ਵਿੱਚ ਹੁੰਦੇ ਆ। ਸੋ ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੇ ਇੱਕ ਨਵੀਂ ਪੁਲਿਸ ਫੋਰਸ ਜਿਹੜੀ ਆ ਨਵੀਂ ਗਠਿਤ ਕੀਤੀ ਆ, ਜਿਹਦੇ ਵਿੱਚ ਜਿਹੜੇ ਗੈਂਗਵਾਰ ਨੂੰ ਟਾਕਰਾ ਕਰਨ ਵਾਸਤੇ ਨਵੀਂ ਟਾਸਕ ਫੋਰਸ ਜਿਹੜੀ ਆ ਉਹ ਉਹਨਾਂ ਨੇ ਬਣਾਈ ਆ ਜੀ। ਕੈਲਗਰੀ ਕੈਲਗਰੀ ਤੋਂ ਖਬਰ ਆ, ਜਿੱਥੇ ਅੱਗੇ ਟੋਰਾਂਟੋ, ਵੈਨਕੂਵਰ ਤੇ ਆਟਵਾ ਤੋਂ ਖਬਰਾਂ ਆ ਰਹੀਆਂ ਸੀਗੀਆਂ ਵੱਡੇ ਪੱਧਰ, ਖਾਸ ਤੌਰ ਤੇ ਟੋਰਾਂਟੋ ਦੀ ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਤੇ ਹੋਰ ਯੂਨੀਵਰਸਿਟੀਆਂ ਦੇ ਵਿੱਚ ਜਿਹੜੇ ਪ੍ਰੋ ਫਲਸਤੀਨੀਆਂ ਨੇ ਉਹਨਾਂ ਨੇ ਇੰਕੈਂਪਮੈਂਟ ਆਪਣੇ ਭਾਵ ਟੈਂਟ ਲਾ ਲਏ ਸੀ ਯੂਨੀਵਰਸਿਟੀਆਂ ਦੇ ਅੰਦਰ, ਮੁਜ਼ਾਹਰੇ ਕੀਤੇ ਵੱਡੇ ਪੱਧਰ ਤੇ। ਹੁਣ ਕੱਲ੍ਹ ਦੀ ਖਬਰ ਹੈ ਕਿ ਯੂਨੀਵਰਸਿਟੀ ਆਫ ਕੈਲਗਰੀ ਦੇ ਵਿੱਚ ਇਹ ਵਾਇਲੈਂਟ ਹੋ ਗਏ ਉਹਨਾਂ ਦੇ ਮੁਜ਼ਾਹਰੇ, ਜਿਹਦੇ ਕਰਕੇ ਪੁਲਿਸ ਨਾਲ ਉਹਨਾਂ ਦੀ ਮੁੱਠਭੇੜ ਵੀ ਹੋਈ ਆ ਤੇ ਉਹਨਾਂ ਨੂੰ ਉਸ ਕੁਝ ਜਿਹੜੇ ਪ੍ਰੋ ਪੈਲਸਟੀਨ ਸੀ ਉਹਨਾਂ ਨੂੰ ਅਰੈਸਟ ਜਿਹੜਾ ਕਰ ਲਿਆ ਗਿਆ।
ਇਸ ਤੋਂ ਇਲਾਵਾ ਖਬਰਾਂ ਆ ਰਹੀਆਂ ਨੇ ਕਿ ਇਸ ਵਕਤ ਜਿਹੜੀ ਟੋਰਾਂਟੋ ਵੀ ਵਿਚਾਰ ਕਰਦਾ ਸੀਗਾ ਕਿ ਅਸੀਂ ਵੀ ਡਰੱਗ ਡੀਕ੍ਰਿਮੀਨਲਾਈਜ਼ ਕਰਾਂਗੇ। ਜਿੱਥੇ ਟੋਰਾਂਟੋ ਨੇ ਸਤਾਈ ਪਾਰਕਾਂ ਦੇ ਵਿੱਚ ਸ਼ਰਾਬ ਪੀਣ ਦੀ ਇਜਾਜ਼ਤ ਦੇ ਦਿੱਤੀ ਆ, ਉੱਥੇ ਹੁਣ ਟੋਰਾਂਟੋ ਇਸ ਗੱਲ ਦਾ ਵਿਚਾਰ ਰੱਖਦਾ ਸੀਗਾ ਕਿ ਬ੍ਰਿਟਿਸ਼ ਕੋਲੰਬੀਆ ਦੇ ਬੇਸ ਤੇ ਅਸੀਂ ਵੀ ਡਰੱਗ ਨੂੰ ਡੀਕ੍ਰਿਮੀਨਲਾਈਜ਼ ਕਰਾਂਗੇ। ਡੀਕ੍ਰਿਮੀਨਲਾਈਜ਼ ਭਾਵ ਕਿ ਕੁਛ ਡਰੱਗ ਜਿਹੜੀ ਆ ਤੁਸੀਂ ਆਪਣੇ ਕੋਲ ਪੋਜੈਸ਼ਨ ਕਰ ਸਕਦੇ ਹੋ, ਜਿੱਦਾਂ ਕਿ ਬੀਸੀ ਦੇ ਵਿੱਚ ਆ ਕਿ ਇੱਕ ਬੰਦਾ ਢਾਈ ਗ੍ਰਾਮ ਕਿਸੇ ਵੀ ਤਰ੍ਹਾਂ ਦੀ ਡਰੱਗ ਰੱਖ ਸਕਦਾ ਕਿ ਮੈਂ ਆਪਣੇ ਖਾਣ ਪੀਣ ਲਈ ਰੱਖੀ ਆ, ਇਹ ਵੇਚਣ ਵਾਸਤੇ ਨਹੀਂ ਆ। ਇਸੇ ਤਰ੍ਹਾਂ ਟੋਰਾਂਟੋ ਵੀ ਕਰਦਾ ਸੀਗਾ, ਪਰ ਹੁਣ ਰੀਸੈਂਟਲੀ ਕਿਉਂਕਿ ਫੈਡਰਲ ਗਵਰਨਮੈਂਟ ਨੂੰ ਅਪੀਲ ਕੀਤੀ ਸੀ ਬੀਸੀ ਨੇ ਕਿ ਸਾਨੂੰ ਪੁੱਠਾ ਪੈ ਰਿਹਾ, ਤੇ ਉਹਨਾਂ ਨੇ ਇਸ ਨੂੰ ਰੀਕ੍ਰਿਮੀਨਲਾਈਜ਼ ਕਰ ਦਿੱਤਾ ਹੈ। ਹਾਲਾਂਕਿ ਸਾਰਾ ਰੀਕ੍ਰਿਮੀਨਲਾਈਜ਼ ਨਹੀਂ ਕੀਤਾ, ਸਿਰਫ ਪਬਲਿਕ ਪਲੇਸਾਂ ਤੇ, ਪਾਰਕਾਂ, ਹਸਪਤਾਲਾਂ ਕਿਤੇ ਵੀ ਤੁਸੀਂ ਆਪਣੇ ਕੋਲ ਨਹੀਂ ਰੱਖ ਸਕਦੇ, ਜਿਹਦੇ ਨਾਲ ਬਹੁਤਾ ਵੱਡਾ ਕ੍ਰਾਈਮ ਨੂੰ ਫਰਕ ਨਹੀਂ ਪੈਣਾ ਡਰੱਗ ਨੂੰ। ਸੋ ਟੋਰਾਂਟੋ ਦੇ ਇਸ ਜਿਹੜੇ ਪੈਂਤੜੇ ਸੀਗੇ, ਇਸ ਨੂੰ ਵੱਡੀ ਸੱਟ ਪਹੁੰਚੀ ਆ ਤੇ ਟੋਰਾਂਟੋ ਦੇ ਵਿੱਚ ਹੁਣ ਲੱਗਦਾ ਨਹੀਂ ਆ ਕਿ ਡਰੱਗ ਜਿਹੜੀ ਡੀਕ੍ਰਿਮੀਨਲਾਈਜ਼ ਹੋਵੇਗੀ। ਇੰਟਰਨੈਸ਼ਨਲ ਖਬਰਾਂ ਦੇ ਵਿੱਚ ਵੱਡੀ ਖਬਰ ਜਿਹੜੀ ਕੈਨੇਡਾ ਮੀਡੀਆ ਇਸ ਵਕਤ ਉਛਾਲ ਰਿਹਾ, ਉਹ ਕਿਹਾ ਕਿ ਇੰਡੀਆ ਦਾ ਬਿਆਨ ਆਇਆ ਕਿ ਸਾਨੂੰ ਅਜੇ ਤੱਕ ਕੈਨੇਡਾ ਨੇ ਹਰਦੀਪ ਸਿੰਘ ਕਿਲਿੰਗ ਮਾਮਲੇ ਦੇ ਵਿੱਚ, ਮਰਡਰ ਦੇ ਮਾਮਲੇ 'ਚ ਕੋਈ ਵੀ ਐਵੀਡੈਂਸ ਨਹੀਂ ਦਿੱਤਾ ਜਿਹਦੇ ਵਿੱਚ ਇੰਡੀਆ ਦੀ ਇਨਵੋਲਵਮੈਂਟ ਸ਼ੋ ਹੁੰਦੀ ਹੋਵੇ। ਇੰਡੀਆ ਦਾ ਇਹ ਬਿਆਨ ਕਾਫੀ ਵੱਡੀ ਅਹਿਮੀਅਤ ਰੱਖਦਾ ਹੈ। ਕੈਨੇਡਾ ਵੱਲੋਂ ਵੱਡੇ ਪੱਧਰ ਤੇ ਰੌਲਾ ਰੱਪਾ ਤੇ ਬਿਆਨ ਜਿਹੜੇ ਆ ਉਹ ਦਾਗੇ ਗਏ ਨੇ, ਬਟ ਇੰਡੀਆ ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ ਕਿ ਸਾਨੂੰ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਮਾਮਲੇ 'ਚ ਇੰਡੀਆ ਦੀ ਇਨਵੋਲਵਮੈਂਟ ਲਈ ਕੋਈ ਵੀ ਸਾਨੂੰ ਅਜੇ ਤੱਕ ਐਵੀਡੈਂਸ ਸਬੂਤ ਜਿਹੜਾ ਪ੍ਰੋਵਾਈਡ ਨਹੀਂ ਕੀਤਾ ਗਿਆ। ਯੂਨਾਈਟਿਡ ਨੇਸ਼ਨ ਅੱਜ ਇੱਕ ਵੋਟ ਕਰੇਗਾ, ਜਿਹੜੇ ਪੈਲਸਟੀਨੀਅਨ ਆ ਉਹਨਾਂ ਨੂੰ ਨਿਊ ਰਾਈਟ ਐਂਡ ਪ੍ਰਿਵਿਲੇਜ ਦੇ ਮਾਮਲੇ ਦੇ ਵਿੱਚ। ਜੇ ਇਹ ਵੋਟ 'ਚ ਹੱਕ 'ਚ ਪੈ ਜਾਂਦੀਆਂ ਨੇ ਤੇ ਦੁਨੀਆ ਭਰ ਦੇ ਵਿੱਚ ਖਾਸ ਤੌਰ ਤੇ ਜਿਹੜੇ ਗਾਜ਼ਾ ਪੱਟੀ ਆ, ਜਿੱਥੇ ਇਸ ਵਕਤ ਇਜ਼ਰਾਈਲ ਹਮਲੇ ਕਰ ਰਿਹਾ, ਜਿਨ੍ਹਾਂ ਨੂੰ ਇਸ ਵਕਤ ਰੋਕਿਆ ਹੋਇਆ, ਬਟ ਗਾਜ਼ਾ ਪੱਟੀ 'ਚ ਰੋਕਿਆ ਹੋਇਆ, ਪਰ ਜਿਹੜਾ ਰਫਾ ਬਾਰਡਰ ਵਾਲਾ ਏਰੀਆ ਉੱਥੇ ਲਗਾਤਾਰ ਹਮਲੇ ਜਿਹੜੇ ਕੀਤੇ ਜਾਣੇ, ਇਜ਼ਰਾਈਲ ਨੇ ਉਧਰੋਂ ਰੋਕ ਦਿੱਤੇ ਆ, ਪਰ ਰਾਫਾ ਬਾਰਡਰ ਦੇ ਉੱਪਰ ਲਗਾਤਾਰ ਹਮਲੇ ਹੋ ਰਹੇ ਨੇ। ਐਨੀਵੇ, ਯੂਨਾਈਟਿਡ ਨੇਸ਼ਨ ਅੱਜ ਇੱਕ ਮੋਸ਼ਨ ਲਿਆਏਗਾ, ਵੋਟ ਕਰੇਗਾ, ਜਿਹਦੇ ਵਿੱਚ ਨਿਊ ਰਾਈਟ ਐਂਡ ਪ੍ਰਿਵਿਲੇਜ ਦੇ ਮਾਮਲੇ ਤੇ ਵੋਟ ਹੋਏਗੀ। ਸੋ ਇਹਦੇ ਚ ਕਿੰਨੇ ਲੋਕ ਹੱਕ ਦੇ ਖਿਲਾਫ ਵੋਟ ਪਾਉਂਦੇ ਨੇ, ਇਹ ਜਿਹੜੇ ਅਹਿਮੀਅਤ ਰੱਖਦਾ ਜੀ। ਇੰਡੀਆ ਦੀ ਇਲੈਕਸ਼ਨ ਨੂੰ ਲੈ ਕੇ ਦੋ ਖਬਰਾਂ ਦੇ ਮੈਂ ਹਿੰਟ ਦੇ ਦਾਂਗਾ, ਬਾਕੀ ਅਸੀਂ ਸਕਨੈਪ ਨਾਲ ਸਾਂਝੇ ਕਰਾਂਗਾ। ਇੱਕ ਤਾਂ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਅੱਜ ਇੱਕ ਜੂਨ ਤੱਕ, ਪੰਜ ਜੂਨ ਦੀ ਮੰਗੀ ਸੀ ਉਹਨੇ, ਦੋ ਜੂਨ ਨੂੰ ਵਾਪਸ ਆਤਮ ਸਮਰਪਣ ਕਰਨਾ ਪਊਗਾ ਕੋਰਟ 'ਚ ਜਾ ਕੇ।
ਉਹਨਾਂ ਨੂੰ ਦਿੱਤੀ ਗਈ ਹੈ ਕਿ ਚੋਣ ਪ੍ਰਚਾਰ ਕਰ ਸਕਦੇ ਆ। ਦੂਜੇ ਬੰਨੇ ਅੰਮ੍ਰਿਤਪਾਲ ਸਿੰਘ ਨੂੰ ਕੋਰਟ ਨੇ ਨਾ ਕਰ ਦਿੱਤੀ ਆ ਇਸ ਲਈ ਜ਼ਮਾਨਤ ਦੇਣ ਲਈ ਕਿ ਉਹਨੇ ਪਰਚੇ ਦਾਖਲ ਕਰਨੇ ਸੀਗੇ। ਸੋ ਦੋਹਰੇ ਮਾਪਦੰਡ ਦੇ ਉੱਪਰ ਗੱਲਬਾਤ ਕਰਾਂਗੇ, ਖਬਰਾਂ ਹੋਰ ਹੋਣਗੀਆਂ। ਤੁਹਾਡੇ ਨਾਲ ਅਸੀਂ ਇੱਕ ਘੰਟਾ ਸਾਥ ਦੇ ਰਹੇ ਹਾਂ। ਰੇਡੀਓ ਸਾਊਥ ਏਸ਼ੀਅਨ ਵਾਇਸ, ਤੁਹਾਡਾ ਸਫ਼ਰ ਦਾ ਸਾਥੀ, ਸਵੇਰੇ ਸਵੇਰੇ ਨਿੱਘੀ ਤੇ ਸਾਂਝੀ ਗੱਲਬਾਤ। ਦੋ ਕਮਿਊਨਿਟੀਆਂ ਵੱਡੇ ਪੱਧਰ ਤੇ ਕ੍ਰਾਈਮ 'ਚ ਇਨਵੋਲਵ ਨੇ। ਇੱਕ ਤੇ ਖਾਸ ਕਮਿਊਨਿਟੀ ਜਿੱਦਾਂ ਅੱਗੇ ਸ਼ਾਮਲ ਸੀਗੀ, ਇੱਕ ਕਮਿਊਨਿਟੀ ਹੋਰ ਸ਼ਾਮਲ ਹੋ ਗਈ ਆ, ਉਹ ਹੈਗੀ ਆ ਪੰਜਾਬੀ ਕਮਿਊਨਿਟੀ। ਸੋ ਰਾਈਡ ਸ਼ੇਅਰ ਦਾ ਡਰਾਈਵਰ ਸੀ ਰਾਜਵਿੰਦਰ ਸਿੰਘ ਭੰਗੂ, ਸਤਾਈ ਸਾਲ ਦਾ ਅਰੈਸਟ ਹੋਇਆ ਹੈ ਕੱਲ, ਕਿਉਂਕਿ ਉਸਨੇ ਆਪਣੀ ਜਿਹੜੀ ਸਵਾਰੀ ਸੀ ਉਹਦੇ ਤੇ ਸੈਕਸੁਅਲ ਅਸਾਲਟ ਕੀਤਾ ਸੀ, ਜਿਨਸੀ ਹਮਲਾ ਜਿਹਨੂੰ ਕਹਿੰਦੇ ਆ। ਸੋ ਉਸ ਨੂੰ ਟੋਰਾਂਟੋ ਪੁਲਿਸ ਨੇ ਅਰੈਸਟ ਕੀਤਾ। ਇਹਦੇ ਨੇ ਕਈ ਬੇਮਿਸਾਲ ਖਬਰਾਂ ਨੇ। ਇਸ ਤੋਂ ਇਲਾਵਾ ਹੁਣ ਮਰਡਰ ਵੱਡੇ ਪੱਧਰ ਤੇ ਹੋ ਰਿਹਾ, ਕੁੜੀਆਂ ਗਵਾਚ ਰਹੀਆਂ ਨੇ, ਮਰਡਰ ਹੋ ਰਹੀਆਂ ਨੇ। ਇਹ 'ਚ ਇਹ ਨਹੀਂ ਹੈ ਕਿ ਇਕੱਲਾ ਉਹ ਉਹਨਾਂ ਨੂੰ ਕਤਲ ਕਰਨ ਵਾਲੇ ਜਿਹੜੇ ਉਹਨਾਂ ਦੇ ਕਹਿ ਸਕਦੇ ਆ ਮੋਸਟਲੀ ਜਿਹੜੇ ਕੰਟਰੈਕਟ ਮੈਰਿਜ ਵਾਲੀਆਂ ਇਹ ਘਟਨਾਵਾਂ ਹੋ ਰਹੀਆਂ। ਜ਼ਰੂਰੀ ਨਹੀਂ ਹੈ ਕਿ ਉਹ ਮਾਰਨ ਵਾਲੇ ਦੋਸ਼ੀ ਨੇ, ਕੁੜੀਆਂ ਵੀ ਦੋਸ਼ੀ ਹੋ ਸਕਦੀਆਂ ਨੇ। ਤੁਹਾਨੂੰ ਪਤਾ ਇਹਦੇ ਵਿੱਚ ਕਈ ਕੁਝ ਚੱਲ ਰਿਹਾ, ਕੰਟਰੈਕਟ ਮੈਰਿਜਸ ਨੇ ਕਾਫੀ ਵੱਡਾ ਮਾਹੌਲ ਖਰਾਬ ਕੀਤਾ ਹੋਇਆ। ਇੱਕ ਇਹ ਇੱਕ ਕੱਲ੍ਹ ਦੀ ਖਬਰ, ਬਰੈਂਪਟਨ ਦਾ ਮੇਅਰ ਕਾਫੀ ਇਸ ਵਕਤ ਠੋਕ ਕੇ ਗੱਲ ਕਰ ਰਿਹਾ ਹੈ ਤੇ ਬੜਾ ਫਰਾਖਦਿਲੀ ਨਾਲ ਬੋਲਦਾ ਹੈ। ਇੱਥੇ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ ਕਿ ਇਸ ਵਕਤ ਜਿੱਥੇ ਮੈਂ ਅੱਜ ਮੀਟਿੰਗ ਦੀ ਗੱਲ ਕੀਤੀ ਆ ਫੈਡਰਲ ਮਿਨਿਸਟਰ ਮਾਰਕ ਮਿਲਰ ਦੀ, ਉੱਥੇ ਕੈਨੇਡਾ ਸਰਕਾਰ ਨੇ ਜਨਵਰੀ ਮਹੀਨੇ ਦੇ ਵਿੱਚ ਇਮੀਗ੍ਰੇਸ਼ਨ ਤੇ ਰਿਫਿਊਜੀ ਸਿਟੀਜ਼ਨਸ ਮਿਨਿਸਟਰ ਸੀਗੇ, ਉਹਨਾਂ ਨੇ ਅਨਾਉਂਸਮੈਂਟ ਕੀਤੀ ਕਿ ਦੋ ਸਾਲ ਤੇ ਅਸੀਂ ਕੈਪ ਲਾ ਰਹੇ ਹਾਂ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਪਰ। ਸੋ ਉਹ ਉਸ ਦੇ ਡਿਸੀਜਨ ਦੇ ਨਾਲ ਨੋ ਡਾਊਟ ਥੋੜੀ ਜਿਹੜੀ ਕੈਨੇਡਾ ਦੇ ਵਿੱਚ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਹੈ। ਤੇ ਬਰੈਂਪਟਨ ਦਾ ਮੇਅਰ ਕਹਿ ਰਿਹਾ ਹੈ, ਕੱਲ ਅਲਗੋਮਾ ਯੂਨੀਵਰਸਿਟੀ ਦੀ ਕੋਈ ਕਾਨਫਰੰਸ ਸੀਗੀ ਪਰਸੋਂ, ਸੌਰੀ, ਉਹਦੇ ਵਿੱਚ ਉਹ ਬੋਲੇ ਨੇ ਤੇ ਉਹਨਾਂ ਨੇ ਕਿਹਾ ਕਿ ਸਾਡਾ ਸ਼ਹਿਰ ਸੱਤਰ ਤੋਂ ਅੱਸੀ ਇਹੋ ਜਿਹੇ ਕਾਲਜਾਂ ਦਾ ਘਰ ਰਿਹਾ ਹੈ, ਉਹ 'ਚੋਂ ਕੁਝ ਘੱਟ ਗਏ ਹੋਣਗੇ ਜਿਹੜੇ ਰਾਤੋਂ ਰਾਤ ਖੁੱਲੇ ਤੇ ਜਿਨ੍ਹਾਂ ਨੂੰ ਡਿਪਲੋਮਾ ਮਿਲਦਾ ਨਾ ਉਹਨਾਂ ਨੂੰ ਦਿੱਤਾ ਗਿਆ, ਕਿ ਜਿਨ੍ਹਾਂ ਨੇ ਵੱਡੇ ਪੱਧਰ ਤੇ ਸਟੂਡੈਂਟਸ ਨੂੰ ਜਿਹੜਾ ਆ ਨੋ ਡਾਊਟ ਐਕਸਪਲੋਇਟ ਵੀ ਕੀਤਾ। ਸੱਤਰ ਤੋਂ ਅੱਸੀ ਡਿਪਲੋਮਾ ਮਿਲਸ ਬਰੈਂਪਟਨ ਸ਼ਹਿਰ ਦੇ ਵਿੱਚ ਸੀਗੀ। ਕੀ ਬਰੈਂਪਟਨ ਦੇ ਵਿੱਚ ਸੱਤਰ ਅੱਸੀ ਕਾਲਜ ਇਦਾਂ ਦੇ ਸੀਗੇ? ਕਿਹੜੀਆਂ ਦੁਕਾਨਾਂ ਕਿਹੜੇ ਸ਼ਟਰ 'ਚ ਖੁੱਲੇ ਸੀਗੇ? ਇਹ ਮਿਸਟਰ ਮੇਅਰ ਦਾ ਬਿਆਨ ਹੈ, ਬਰੈਂਪਟਨ ਮੇਅਰ ਪੈਟਰਿਕ ਬਰਾਊਨ ਦਾ। ਆਪਾਂ ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜ਼ਰੂਰ ਲਵਾਂਗੇ, ਕਿਉਂਕਿ ਆਟੋ ਥੈਫਟ, ਕਾਰ ਜੈਕਿੰਗ ਦੇ ਮਾਮਲੇ 'ਚ ਕਾਫੀ ਵੱਡਾ ਲੀਡ ਰੋਲ ਰਿਹਾ ਹੈ ਔਰ ਇਹਦੇ ਚੈਂਪੀਅਨ ਬਣਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਬਰੈਂਪਟਨ ਮੇਅਰ ਪੈਟਰਿਕ ਬਰਾਊਨ ਵੱਲੋਂ। ਉਹ ਚੈਂਪੀਅਨ ਬਣ ਪਾਉਂਦੇ ਕਿ ਨਹੀਂ ਪਾਉਂਦੇ ਤੇ ਸਮਾਂ ਦੱਸੇਗਾ, ਪਰ ਇਸ ਵਕਤ ਉਹਨਾਂ ਨੇ ਹਨੇਰੀ ਲਿਆਂਦੀ ਹੋਈ ਹੈ ਇਸ ਮਾਮਲੇ ਦੇ ਵਿੱਚ ਕਿ ਮੈਂ ਜਿੰਨੇ ਵੀ ਇੰਟਰਮਾਡਲਸ ਨੇ ਜਿੱਥੇ ਕੰਟੇਨਰ ਵਗੈਰਾ ਲੱਦੇ ਜਾਂਦੇ ਨੇ ਉੱਥੇ ਤੇ ਖਾਸ ਤੌਰ ਤੇ ਮੌਂਟਰੀਅਲ ਪੋਰਟ ਦੇ ਉੱਪਰ ਮੈਂ ਕੈਮਰੇ ਸਕੈਨਰ ਲਵਾ ਕੇ ਹੀ ਛੱਡਣੇ। ਰਾਤ ਦਿਨ ਉਹਨੇ ਕੀਤਾ ਹੋਇਆ। ਇਹਦੇ ਨਾਲ ਉਹ ਮਿਨਿਸਟਰਾਂ ਨੂੰ ਵੀ ਮਿਲੇ ਆ, ਪੈਟਰਿਕ ਬਰਾਊਨ ਜਿਹੜੇ ਆ ਪ੍ਰਾਈਮ ਮਿਨਿਸਟਰ ਟਰੂਡੋ ਨੂੰ ਵੀ ਮਿਲੇ ਆ। ਦੱਸ ਦਈਏ ਕਿ ਫੈਬਰੀ ਮਹੀਨੇ 'ਚ ਅਠਾਈ ਮਿਲੀਅਨ ਦੀ ਜਿਹੜੀ ਗ੍ਰਾਂਟ ਆ ਫੈਡਰਲ ਗਵਰਨਮੈਂਟ ਨੇ ਦਿੱਤੀ ਸੀਗੀ ਮੌਂਟਰੀਅਲ ਪੋਰਟ ਅਥਾਰਟੀ ਨੂੰ, ਉਹਨਾਂ ਨੇ ਇਹ ਕਹਿਣ ਤੋਂ ਨਾ ਕਰਤੇ ਵੀ ਪੈਸੇ ਸਾਨੂੰ ਚਾਹੀਦੇ ਆ ਪਰ ਅਸੀਂ ਸਕੈਨਰ ਨਹੀਂ ਲਾਉਣੇ। ਸਰਕਾਰ ਦੀ ਸ਼ਕਤੀ ਵੇਖੋ ਵੀ ਸਰਕਾਰ ਨੇ ਕੋਈ ਅਜੇ ਤੱਕ ਉਹਨਾਂ ਦੇ ਖਿਲਾਫ ਐਕਸ਼ਨ ਨਹੀਂ ਲਿਆ। ਔਰ ਐਜ਼ ਪਰ ਪੈਟਰਿਕ ਬਰਾਊਨ, ਉਹਨਾਂ ਕੋਲ ਡਾਟਾ ਕਿੱਥੋਂ ਆਇਆ? ਉਹ ਕਹਿੰਦੇ ਆ ਕਿ ਅੰਟਾਰੀਓ ਤੇ ਕੁਬੈਕ ਦੇ ਵਿੱਚ ਜਿੰਨੀਆਂ ਗੱਡੀਆਂ ਚੋਰੀ ਹੁੰਦੀਆਂ ਹੈ, ਅੱਸੀ ਪਰਸੈਂਟ ਗੱਡੀਆਂ ਮੌਂਟਰੀਅਲ ਪੋਰਟ ਤੋਂ ਬਾਹਰਲੇ ਕੰਟਰੀਆਂ ਨੂੰ ਸ਼ਿਪ ਹੁੰਦੀਆਂ ਨੇ ਤੇ ਇਹ ਟੋਟਲ ਕੰਟੇਨਰ ਜਿਹੜੇ ਹਜ਼ਾਰਾਂ ਕੰਟੇਨਰ ਚੋਂ ਲੈਸ ਦੈਨ ਇੱਕ ਪਰਸੈਂਟ ਕੰਟੇਨਰ ਜਿਹੜੇ ਸਿਰਫ ਜਿਹੜੇ ਚੈੱਕ ਹੁੰਦੇ ਆ, ਸਕੈਨਰ ਤੇ ਹੈ ਹੀ ਨਹੀਂ। ਔਰ ਉਹ ਕਹਿੰਦੇ ਨੇ ਕਿ ਇਹ ਵੀਹ ਸੌ ਬਾਈ ਦੇ ਵਿੱਚ ਇੱਕ ਪੁਆਇੰਟ ਦੋ ਬਿਲੀਅਨ ਇੱਕ ਪੁਆਇੰਟ ਦੋ ਬਿਲੀਅਨ ਦਾ ਕਾਰੋਬਾਰ ਸੀਗਾ ਤੇ ਇਹ ਵੀਹ ਸੌ ਤੇਈ ਚ ਵੱਧ ਕੇ ਦੋ ਬਿਲੀਅਨ ਦਾ ਹੋ ਗਿਆ। ਔਰ ਅੰਗਰੇਜ਼ੀ ਦੇ ਵਿੱਚ ਜਿਹੜਾ ਉਹਨਾਂ ਲਫ਼ਜ਼ ਵਰਤਿਆ ਸੀ, ਉਹਦਾ ਪੰਜਾਬੀ ਚ ਤਰਜਮਾ ਇਹ ਆ ਕਿ ਸਾਰਾ ਕੁਝ ਮਿਲੀ ਭੁਗਤ ਨਾਲ ਹੋ ਰਿਹਾ ਕੈਨੇਡਾ ਦੇ ਵਿੱਚ। ਸੋ ਇਹਦੇ ਤੇ ਵੱਡੇ ਸਵਾਲ ਨੇ। ਉਮੀਦ ਆ ਕਿ ਫੈਡਰਲ ਗਵਰਨਮੈਂਟ ਦੇ ਐਮਪੀਸ ਜਿਹੜੇ ਆ, ਉਹਨਾਂ ਦੇ ਸਪੋਰਟਰ ਸੁਣਦੇ ਹੋਣਗੇ। ਆਪਣੇ ਐਮਪੀਜ਼ ਨੂੰ ਜ਼ਰੂਰ ਜਾ ਕੇ ਪੁੱਛੋ ਵੀ ਭਾਈ ਤੁਹਾਡੀ ਇੱਛਾ ਸ਼ਕਤੀ ਕਿੱਥੇ ਗਈ ਇਸ ਨੂੰ ਲੈ ਕੇ। Canada is totally disturb. ਮੈਂ ਇਹ ਤਾਂ ਨਹੀਂ ਕਹਿੰਦਾ ਕਿ ਵੀ ਮੈਂ ਪ੍ਰਾਊਡ ਨਹੀਂ ਫੀਲ ਕਰਦਾ ਐਜ਼ ਅ ਕੈਨੇਡੀਅਨ, ਕਿਉਂਕਿ ਸਾਡੀ ਵੀ ਕੋਸ਼ਿਸ਼ ਰਹੂਗੀ ਕਿ ਸਾਡਾ ਮੁਲਕ ਦੁਬਾਰਾ ਪੈਰਾਂ ਸਿਰ ਹੋਵੇ, ਲੋਕ ਪ੍ਰਾਊਡ ਫੀਲ ਕਰਨ, ਲੋਕ ਥੋੜੀ ਜਿਹੀ ਸੌਖਾ ਮਹਿਸੂਸ ਕਰਨ। ਇਸ ਵਕਤ ਲੋਕ ਰਾਤ ਦਿਨ ਕਰ ਕਰਕੇ ਆਪਣੀਆਂ ਸੱਤਰ ਤੋਂ ਆਮ ਜਿਹੜਾ ਕੈਨੇਡੀਅਨ ਆ, ਉਹਦੀ ਟੋਟਲ ਇਨਕਮ ਦਾ ਸੱਤਰ ਤੋਂ ਅੱਸੀ ਪਰਸੈਂਟ ਐਵਰੇਜ ਜਿਹੜਾ ਉਹ ਮਾਰਗੇਜ ਦੀਆਂ ਕਿਸ਼ਤਾਂ 'ਚ ਜਾ ਰਿਹਾ। ਉਮੀਦ ਕਰਦੇ ਹਾਂ ਕਿ ਬੈਂਕ ਆਫ ਕੈਨੇਡਾ ਜੂਨ ਮਹੀਨੇ ਦੇ ਵਿੱਚ ਇੱਕ ਅੱਧਾ ਕੁਆਟਰ ਸੁੱਟੇਗਾ ਤੇ ਥੋੜਾ ਜਿਹਾ ਲੋਕਾਂ ਨੂੰ ਰਾਹਤ ਮਿਲੇਗੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਕ ਤੋਂ।